ਕਹਿੰਦੇ ਨੇ ਬਸ ਦੇਖਣ ਦੇ ਨਾਲ ਕੁਝ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਫਿਰ ਆਪਣੀ ਗੱਲ ਨੂੰ ਜਸਟੀਫਾਈ ਕਰਨ ਵਾਸਤੇ ਪ੍ਰਮਾਣ ਵੀ ਦੇ ਦਿੰਦੇ ਨੇ, ਸਤਿਗੁਰੂ ਨੂੰ ਸਭ ਕੋ ਵੇਖਦਾ ਜੇਤਾ ਸਗਲ ਸੰਸਾਰ। ਵੀ ਗੁਰੂ ਨੂੰ ਦੇਖਦਾ ਤੇ ਸਾਰਾ ਹੀ ਸੰਸਾਰ ਹੈ। ਡਿਠਿਆ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਧਰੇ ਵਿਚਾਰ। ਜਿੰਨੀ ਦੇਰ ਤੱਕ ਗੁਰੂ ਕੇ ਸ਼ਬਦ ਦੀ ਵਿਚਾਰ ਹਿਰਦੇ ਅੰਦਰ ਧਾਰਨ ਨਹੀਂ ਕੀਤੀ ਜਾਂਦੀ, ਸਿਰਫ ਦੇਖਣ ਮਾਤਰ ਦੇ ਨਾਲ ਮੁਕਤੀ ਨਹੀਂ ਹੋ ਸਕਦੀ। ਉਹ ਸਾਧ ਸੰਗਤ, ਇਹ ਅਰਥ ਬਿਲਕੁਲ ਸਹੀ ਨੇ। ਫਿਰ ਆਪਾਂ ਇਸ ਦਾ ਭਾਵ ਅਰਥ ਕੀ ਇਹ ਲੈ ਸਕਦੇ ਹਾਂ ਵੀ ਦੇਖਣ ਦਾ, ਨੇਤਰਾਂ ਦੇ ਨਾਲ ਗੁਰੂ ਕੇ ਦਰਸ਼ਨ ਦਾ ਕੋਈ ਲਾਭ ਹੀ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਵੀ ਜਿਹੜੇ ਸਿਰਫ ਪਿੰਡੇ ਨੂੰ ਧੋਣ ਤੇ ਜਾਂ ਸਰੀਰ ਦੀ ਸ਼ੁੱਧੀ, ਸਰੀਰ ਦੀ ਪਵਿੱਤਰਤਾ ਉੱਪਰ ਹੀ ਜ਼ੋਰ ਦਿੰਦੇ ਨੇ, ਉਹ ਮਨ ਕਰਕੇ ਸੁੱਚੇ ਨਹੀਂ ਹੋ ਸਕਦੇ। ਮਨ ਕਰਕੇ ਸੁੱਚੇ ਤਾਂ ਉਹ ਨੇ ਜਿਨ੍ਹਾਂ ਦੇ ਹਿਰਦੇ ਅੰਦਰ ਪਰਮਾਤਮਾ ਦਾ ਨਾਮ ਵਸ ਗਿਆ ਹੈ। ਇਹ ਵੀ ਗੁਰੂ ਕਾ ਵਾਕ ਹੀ ਹੈ। ਜੋ ਆਪਾਂ ਇਹ ਵਿਚਾਰ ਕੀਤੀ ਹੈ, ਸੰਖੇਪ ਜੇ ਸਰਲ ਜੇ ਅਰਥ ਕੀਤੇ ਨੇ, ਇਹ ਵੀ ਬਿਲਕੁਲ ਠੀਕ ਨੇ। ਫਿਰ ਕੀ ਆਪਾਂ ਇਹਦਾ ਇਹ ਨਤੀਜਾ ਵੀ ਕੱਢ ਸਕਦੇ ਹਾਂ ਵੀ ਸਰੀਰ ਨੂੰ ਸ਼ੁੱਧ ਕਰਨ ਦਾ, ਸਰੀਰ ਨੂੰ ਪਵਿੱਤਰ ਕਰਨ ਦਾ, ਇਹ ਜਿਹੜੀ ਸਰੀਰ ਦੀ ਸ਼ੌਚ ਹੈ, ਅੰਮ੍ਰਿਤ ਵੇਲੇ ਦਾ ਇਸ਼ਨਾਨ ਹੈ, ਇਸ ਦਾ ਲਾਭ ਹੀ ਕੋਈ ਨਹੀਂ। ਕੀ ਇਹ ਨਤੀਜਾ ਕੱਢ ਸਕਦੇ ਹਾਂ? ਫਿਰ ਜਿਹੜੀਆਂ ਅੰਮ੍ਰਿਤ ਵੇਲੇ ਦੇ ਇਸ਼ਨਾਨ ਦੀ ਬਾਬਤ ਸਾਡੇ ਗੁਰੂ ਸਾਹਿਬਾਨ ਦੀਆਂ ਦਿੱਤੀਆਂ ਸਾਨੂੰ ਨਸੀਹਤਾਂ ਨੇ, ਉਹਨਾਂ ਦਾ ਪਵਿੱਤਰ ਉਪਦੇਸ਼ ਹੈ, ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਇਸ਼ਨਾਨ ਕਰਨ ਦੀ ਆਗਿਆ ਦੋਸਤੋ ਇਹਨਾਂ ਪੋਲਾਂ ਨੂੰ ਕੀਤੀ ਹੈ ਸਤਿਗੁਰੂ ਜੀ ਨੇ।
ਉਠ ਇਸਨਾਨ ਕਰੋ ਪ੍ਰਭਾਤੇ ਸੋਏ ਹਰ ਆਰਾਧੋ। ਇਹ ਆਗਿਆ ਇਹਨਾਂ ਦਰੀਆਂ ਨੂੰ ਕੀਤੀ ਹੈ ਵੀ ਇਹਨਾਂ ਨੂੰ ਧੋ ਕੇ ਰੱਖਿਆ ਕਰੋ। ਗੁਰਮਤਿ ਦੇ ਸਿੱਖੀ ਦੇ ਸੁਨਹਿਰੀ ਅਸੂਲ ਜੋ ਸਤਿਗੁਰੂ ਜੀ ਨੇ ਬਿਆਨ ਕੀਤੇ ਨੇ ਕਿ ਗੁਰਮੁਖ ਨਾਮ ਦਾਨ ਇਸ਼ਨਾਨ, ਅੰਮ੍ਰਿਤ ਵੇਲੇ ਦਾ ਜਾਗਣਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਇੱਕ ਵਾਰ ਕੁਰੂਕਸ਼ੇਤਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਹ ਪੈ ਗਿਆ। ਉਹਨਾਂ ਪੰਡਿਆਂ ਦੇ ਨਾਲ ਜਿਨ੍ਹਾਂ ਨੇ ਸਿਰਫ ਇਸੇ ਹੀ ਗੱਲ ਦੇ ਉੱਪਰ ਜ਼ੋਰ ਦੇ ਰੱਖਿਆ ਸੀ ਵੀ ਮਾਸ ਦਾ ਸੇਵਨ ਨਹੀਂ ਕਰਨਾ। ਆਪਣੇ ਪੈਰੋਕਾਰਾਂ ਨੂੰ ਇਹ ਨਸੀਹਤ ਦਿੰਦੇ ਨੇ, ਪਰ ਜਦੋਂ ਆਪਣੇ ਧਰਮ ਸ਼ਾਸਤਰਾਂ ਦੀ ਵਿਆਖਿਆ ਕਰਦੇ ਉਹਨਾਂ ਦੇ ਵਿੱਚ ਯੱਗਾਂ ਦਾ ਜ਼ਿਕਰ ਆਉਂਦਾ, ਅਸਮੇਧ ਜੱਗ, ਗੋਮੇਧ ਜੱਗ, ਹਾਥੀ ਮੇਧ ਜੱਗ, ਗੈਂਡਾ ਮੇਧ ਜੱਗ। ਉਹਨਾਂ ਜੱਗਾਂ ਦੇ ਵਿੱਚ ਕੀ ਬਲੀਆਂ ਨਹੀਂ ਸੀ ਦਿੱਤੀਆਂ ਜਾਂਦੀਆਂ? ਉਹ ਸਾਧ ਸੰਗਤ ਸਤਿਗੁਰੂ ਜੀ ਨੇ ਜਿਹੜਾ ਉਹਨਾਂ ਦਾ ਇਹ ਡਬਲ ਸਟੈਂਡਰਡ ਸੀ ਨਾ, ਉਸ ਨੂੰ ਨਸ਼ਰ ਕਰਨ ਵਾਸਤੇ, ਉਹਨਾਂ ਨੂੰ ਐਕਸਪੋਜ਼ ਕਰਨ ਵਾਸਤੇ ਉਹਨਾਂ ਦੇ ਨਾਲ ਉਹੋ ਜਿਹੀ ਚਰਚਾ ਕੀਤੀ ਵੀ ਉਸੇ ਜ਼ਬਾਨ ਦੇ ਨਾਲ ਤੁਸੀਂ ਮਾਸ ਦਾ ਖੰਡਨ ਕਰਦੇ ਹੋ, ਉਸੇ ਜ਼ਬਾਨ ਦੇ ਨਾਲ ਮੰਡਨ ਕਰਦੇ ਹੋ। ਕਿਉਂ ਤੁਸੀਂ ਇਹ ਖਾਮਖਾਹ ਇਹ ਕਾਵਾਂ ਰੌਲੀ ਪਾ ਰੱਖੀ ਹੈ, ਝਗੜਾ ਖੜਾ ਕਰ ਰੱਖਿਆ ਹੈ। ਉਹ ਸਾਧ ਸੰਗਤ ਜੇ ਸਤਿਗੁਰੂ ਜੀ ਨੇ ਉੱਥੇ ਉਹ ਸ਼ਬਦ ਉਚਾਰਨ ਕੀਤਾ, ਮਾਸ ਮਾਸ ਕਰ ਮੂਰਖ ਝਗੜੇ। ਸੋ ਖਿਮਾ ਕਰਨਾ ਆਪਣੇ ਵਿੱਚ ਵੀ ਜਿਨ੍ਹਾਂ ਨੂੰ ਸੁਭਾਅ ਬਣ ਗਿਆ ਨਾ, ਜਿਨ੍ਹਾਂ ਦੀ ਜੀਭ ਦਾ ਸਵਾਦ ਬਣ ਚੁੱਕਾ ਹੈ, ਉਹ ਵੀ ਆਪਣੀ ਗੱਲ ਨੂੰ ਜਸਟੀਫਾਈ ਕਰਨ ਵਾਸਤੇ ਇਸੇ ਸ਼ਬਦ ਦਾ ਪ੍ਰਮਾਣ ਦਿੰਦੇ ਨੇ, ਹੋਰ ਉਹਨਾਂ ਨੂੰ ਕੁਝ ਨਹੀਂ ਮਿਲਦਾ ਗੁਰਬਾਣੀ ਦੇ ਵਿੱਚੋਂ। ਹੁਣ ਜੇ ਆਪਾਂ ਸਿਰਫ ਐਸ ਸ਼ਬਦ ਨੂੰ ਧਿਆਨ ਵਿੱਚ ਰੱਖ ਕੇ, ਜਿੱਥੇ ਸਾਨੂੰ ਸਤਿਗੁਰੂ ਜੀ ਨੇ ਬਾਰ-ਬਾਰ ਜੀਵਾਂ ਉੱਪਰ ਦਇਆ ਕਰਨ ਦੀ ਪ੍ਰੇਰਨਾ ਦਿੱਤੀ ਹੈ ਵੀ ਜੀਵਾਂ ਉੱਪਰ ਦਇਆ ਕਰਨੀ ਛੱਡ ਦੇਈਏ, ਦਇਆ ਜਾਣੈ ਜੀ ਕੀ ਕਛ ਪੁੰਨ ਦਾਨ ਕਰੇ।
ਜੋ ਗੁਰਬਾਣੀ ਵਿੱਚ ਸਾਨੂੰ ਉਪਦੇਸ਼ ਮਿਲਿਆ ਹੈ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜੀਵਾਂ ਪਰ ਦਇਆ ਕਰ ਦੇਣੀ, ਇਹ ਮਾਨੋ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਹੈ। ਦੇਖੋ, ਜੀਵਾਂ ਪਰ ਦਇਆ ਕਰਨ ਦਾ ਸਤਿਗੁਰੂ ਜੀ ਨੇ ਇਤਨਾ ਵੱਡਾ ਪੁੰਨ ਦੱਸਿਆ, ਇਤਨਾ ਵੱਡਾ ਫਲ ਦੱਸਿਆ ਹੈ। ਫਿਰ ਆਪਣੀ ਜੀਭ ਦੇ ਵਾਸ ਸਵਾਦ ਵਾਸਤੇ ਜੀਵਾਂ ਦਾ ਘਾਤ ਕਰਨਾ, ਹੁਣ ਆਪਾਂ ਇਸ ਨੂੰ ਉਲਟੇ ਪਾਸਿਓਂ ਲੈ ਲਓ, ਫਿਰ ਉਹ ਕਿਤਨਾ ਕੁ ਵੱਡਾ ਪਾਪ ਹੋਵੇਗਾ। ਅਨੁਮਾਨ ਲਾ ਲਓ, ਜੇ ਜੀਵਾਂ ਪਰ ਦਇਆ ਕਰਨ ਦਾ ਫਲ ਇਹ ਹੈ ਕਿ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ, ਫਿਰ ਆਪਣੀ ਜੀਭ ਦੇ ਸਵਾਦ ਵਾਸਤੇ, ਆਪਣੇ ਸਵਾਰਥ ਵਾਸਤੇ ਕਿਸੇ ਜੀਵ ਦੀ ਜਾਨ ਲੈਣੀ, ਇਹ ਫਿਰ ਅਪਰਾਧ ਵੀ, ਪਾਪ ਵੀ ਉਤਨਾ ਹੀ ਵੱਡਾ ਹੋਵੇਗਾ। ਹਾਂ, ਸਤਿਗੁਰੂ ਜੀ ਨੇ ਸਾਨੂੰ ਜੀਵਾਂ ਪਰ ਦਇਆ ਕਰਨ ਦੀ ਨਸੀਹਤ ਦਿੱਤੀ ਹੈ। ਦਇਆ ਨੂੰ ਸਤਿਗੁਰੂ ਜੀ ਨੇ ਧਰਮ ਦਾ ਮੂਲ ਮੰਨਿਆ ਹੈ। ਦਇਆ ਧਰਮ ਕੋ ਮੂਲ ਹੈ, ਗੁਸਾਈ ਤੁਲਸੀਦਾਸ ਜੀ ਦਾ ਵੀ ਕਥਨ ਹੈ। ਪਾਪ ਮੂਲ ਅਭਿਮਾਨ, ਤੁਲਸੀ ਦਇਆ ਨਾ ਛੋਡੀਐ, ਜਬ ਲਗ ਘਟ ਮੈਂ ਪ੍ਰਾਨ। ਜਦੋਂ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪ੍ਰਸ਼ਨ ਕੀਤਾ ਸੀ ਨਾ ਕਿ ਮਹਾਰਾਜ ਦੱਸੋ, ਬਹੁਤ ਸਾਰੇ ਲੋਕਾਂ ਦਾ ਮਤ ਹੈ ਕਿ ਧਰਤੀ ਨੂੰ ਸ਼ੇਸ਼ ਨਾਗ ਨੇ ਆਪਣੇ ਫਣ ਦੇ ਉੱਪਰ ਚੁੱਕਿਆ ਹੈ। ਕਈ ਇੱਕ ਕਹਿੰਦੇ ਨੇ ਕੱਛੂ ਦੀ ਪਿੱਠ ਦੇ ਉੱਪਰ ਖੜੀ ਹੈ, ਔਰ ਕਈ ਇੱਕ ਦਾ ਕਥਨ ਹੈ ਇਸ ਨੂੰ ਕਿਸੇ ਬਲਦ ਨੇ ਆਪਣੇ ਸਿੰਗਾਂ ਉੱਪਰ ਚੱਕ ਚੁੱਕ ਰੱਖਿਆ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਸਿੱਧੋ, ਇਹ ਸਾਰੀਆਂ ਗੱਲਾਂ ਹਾਸੋਹੀਣੀਆਂ ਨੇ। ਭਲਾ ਦੱਸੋ, ਜੇ ਧਰਤੀ ਕਿਸੇ ਕੱਛੂ ਦੀ ਪਿੱਠ ਦੇ ਉੱਪਰ ਟਿਕੀ ਹੋਵੇ, ਜਿਸ ਕੱਛੂ ਦੀ ਪਿੱਠ ਦੇ ਉੱਪਰ ਧਰਤੀ ਟਿਕੀ ਹੋਈ ਹੈ, ਉਹ ਕੱਛੂ ਕਾਹਦੇ ਆਸਰੇ ਖੜਾ ਹੈ? ਜੇ ਇਸ ਨੂੰ ਕਿਸੇ ਬਲਦ ਨੇ ਆਪਣੇ ਸਿੰਗਾਂ ਉੱਪਰ ਚੁੱਕ ਰੱਖਿਆ ਹੈ, ਫਿਰ ਦੱਸੋ ਉਸ ਬਲਦ ਨੂੰ ਕਿਸ ਨੇ ਚੁੱਕ ਰੱਖਿਆ ਹੈ? ਜੇ ਤੁਸੀਂ ਕਹੋ ਵੀ ਉਹਦੇ ਹੇਠ ਕੋਈ ਹੋਰ ਧਰਤੀ ਹੈ, ਫਿਰ ਉਹ ਧਰਤੀ ਕਾਹਦੇ ਸਹਾਰੇ ਖੜੀ ਹੈ? ਫਿਰ ਤੁਸੀਂ ਅੱਗੇ ਹੋਰ ਕਹੋ ਵੀ ਉਹਦੇ ਹੇਠ ਕੋਈ ਹੋਰ ਬਲਦ ਹੈ, ਫਿਰ ਅਗਲਾ ਬਲਦ ਉਹ ਕਿਹਦੇ ਸਹਾਰੇ ਖੜਾ ਹੈ? ਇਹ ਸਿਲਸਿਲਾ ਤੇ ਮੁੱਕਣ ਵਾਲਾ ਹੀ ਨਹੀਂ। ਉਹ ਸਾਰ ਸੰਗਤ ਵਿਦਵਾਨ ਇਸ ਨੂੰ ਚੱਕਰ ਕਾ ਦੋਸ਼ ਕਹਿੰਦੇ ਨੇ।
ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਵੀ ਇਹ ਗੱਲਾਂ ਬੇਤੁਕੀਆਂ ਨੇ, ਧਰਤੀ ਨੂੰ ਧਰਮ ਨੇ ਆਸਰਾ ਦਿੱਤਾ ਹੋਇਆ, ਧਰਮ ਦੇ ਸਹਾਰੇ ਖੜੀ ਹੈ। ਉਹ ਬੈਲ ਹੋਰ ਕੋਈ ਨਹੀਂ ਬਲਕਿ ਧਰਮ ਹੀ ਹੈ। ਧੌਲ ਧਰਮ ਕਿੱਥੋਂ ਪੈਦਾ ਹੋਇਆ ਹੈ? ਜਿਹਦੇ ਆਸਰੇ ਧਰਤੀ ਖੜੀ ਹੈ, ਉਸ ਧਰਮ ਦਾ ਮੂਲ ਕੀ ਹੈ? ਧੌਲ ਧਰਮ ਦਇਆ ਕਾ ਪੂਤ, ਦਇਆ ਰੂਪੀ ਗਊ ਤੋਂ ਪੈਦਾ ਹੋਇਆ। ਫਿਰ ਸਾਧ ਸੰਗਤ ਇਤਨੀ ਵੱਡੀ ਦਇਆ, ਦਇਆ ਦੇ ਸਤਿਗੁਰੂ ਜੀ ਨੇ ਦਇਆ ਦੀ ਕਿਤਨੀ ਵਡਿਆਈ ਕੀਤੀ ਹੈ। ਵੀ ਦੱਸੋ ਅਸੀਂ ਇਸ ਤਰ੍ਹਾਂ ਦਾ ਇੱਕ ਸ਼ਬਦ ਜਿਹੜਾ ਸਤਿਗੁਰੂ ਜੀ ਨੇ ਕਿਸੇ ਖਾਸ ਸੰਦਰਭ ਦੇ ਵਿੱਚ ਉਚਾਰਨ ਕੀਤਾ, ਜੀਵਾਂ ਪਰ ਅਸੀਂ ਦਇਆ ਕਰਨੀ ਛੱਡ ਦੇਈਏ? ਸਾਨੂੰ ਤੇ ਦਇਆ ਕਰਨ ਦੀ ਪ੍ਰੇਰਨਾ ਮਿਲੀ ਹੈ। ਦੇਖੋ ਗੁਰਬਾਣੀ ਦੇ ਵਿੱਚ ਕਿਤੇ ਨਹੀਂ ਇਹ ਜ਼ਿਕਰ ਮਿਲਦਾ ਵੀ ਸਤਿਗੁਰੂ ਜੀ ਨੇ ਕਿਹਾ ਹੋਵੇ ਕਿ ਜੀਵ ਤੇਰੇ ਵਾਸਤੇ ਪ੍ਰਮਾਤਮਾ ਨੇ ਖਾਣ ਲਈ ਕੁੱਕੜ ਪੈਦਾ ਕੀਤੇ ਨੇ ਜਾਂ ਤੇਰੇ ਵਾਸਤੇ ਬੱਕਰੇ ਬਣਾਏ ਨੇ ਜਾਂ ਤੇਰੇ ਵਾਸਤੇ ਖਰਗੋਸ਼ ਪੈਦਾ ਕੀਤੇ ਨੇ। ਕਿਤੇ ਆਉਂਦਾ ਜ਼ਿਕਰ ਗੁਰਬਾਣੀ ਵਿੱਚ? ਜੇ ਆਉਂਦਾ ਮੈਨੂੰ ਦੱਸ ਦਿਓ, ਮੇਰੀ ਜਾਣਕਾਰੀ ਵਿੱਚ ਨਾ ਹੋਵੇ। ਸਤਿਗੁਰੂ ਜੀ ਨੇ ਤੇ ਥਾਂ ਥਾਂ ਤੇ ਇਹ ਕਥਨ ਕੀਤਾ ਵੀ ਐ ਜੀਵ ਤੂੰ ਉਸ ਪ੍ਰਮਾਤਮਾ ਦਾ ਸ਼ੁਕਰ ਕਰ ਜਿਸ ਨੇ ਤੇਰੇ ਜ਼ਿੰਦਾ ਰਹਿਣ ਵਾਸਤੇ ਅਨੁਕੂਲ ਵਾਤਾਵਰਣ ਬਣਾਇਆ ਹੈ, ਤੇਰੇ ਖਾਣ ਵਾਸਤੇ ਭੋਜਨ ਦਾ ਇੰਤਜ਼ਾਮ ਕੀਤਾ ਹੈ, ਤੇਰੇ ਖਾਣ ਵਾਸਤੇ ਅੰਨ ਬਣਾਇਆ ਹੈ, ਅੰਨ ਪੈਦਾ ਕੀਤਾ ਹੈ। ਅੰਨ ਦੀ ਗੱਲ ਹੋ ਰਹੀ ਹੈ ਇਨਸਾਨ ਦੇ ਖਾਣ ਵਾਸਤੇ, ਪਾਣੀ ਦੀ ਗੱਲ ਹੋ ਰਹੀ ਹੈ, ਤੈਨੂੰ ਪੀਣ ਵਾਸਤੇ ਪਾਣੀ ਦਿੱਤਾ ਹੈ। ਹਵਾ ਦੀ ਗੱਲ ਹੋ ਰਹੀ ਹੈ, ਤੇਰੇ ਸਾਹ ਲੈਣ ਵਾਸਤੇ ਇਹ ਆਕਸੀਜਨ ਆਪਾਂ ਕਹਿ ਦਿੰਦੇ ਅੱਜ ਦੀ ਭਾਸ਼ਾ ਦੇ ਵਿੱਚ। ਜਿਨ ਜੀਉ ਪਿੰਡ ਮੁਖ ਨੱਕ ਦੀਆ, ਵਰਤਨ ਕਉ ਪਾਣੀ। ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਪੋਗਾਣੀ। ਖਾਣ ਵਾਸਤੇ ਅੰਨ, ਪੀਣ ਵਾਸਤੇ ਪਾਣੀ, ਪਹਿਨਣ ਵਾਸਤੇ ਕੱਪੜੇ। ਇਹ ਪ੍ਰਮਾਤਮਾ ਨੇ ਇਨਸਾਨ ਵਾਸਤੇ ਇਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੈ। ਇਨਸਾਨ ਥੋੜ੍ਹੇ ਜਿਹੇ ਯਤਨ ਦੇ ਨਾਲ ਇਹ ਜ਼ਿੰਦਗੀ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰੀਆਤ ਨੇ ਨਾ, ਉਹ ਪ੍ਰਾਪਤ ਕਰ ਸਕਦਾ ਹੈ। ਐਸਾ ਜ਼ਿਕਰ ਆਉਂਦਾ ਹੈ, ਇਉਂ ਤੇ ਕਿਤੇ ਨਹੀਂ ਲਿਖਿਆ ਐ ਜੀਵ ਤੂੰ ਉਸ ਮਾਲਕ ਦਾ ਸ਼ੁਕਰ ਕਰ ਜਿਹਨੇ ਖਾਣ ਵਾਸਤੇ ਕੁੱਕੜ ਬਣਾਏ ਨੇ, ਖਰਗੋਸ਼ ਬਣਾਏ ਨੇ ਜਾਂ ਹੋਰ ਜਾਨਵਰ ਬਣਾਏ ਨੇ ਤੇਰੇ ਖਾਣ ਵਾਸਤੇ, ਬਟੇਰੇ ਬਣਾਏ ਨੇ।
ਕਿਤੇ ਜ਼ਿਕਰ ਨਹੀਂ ਮਿਲਦਾ ਇਸ ਤਰ੍ਹਾਂ ਦਾ। ਔਰ ਸਾਨੂੰ ਸਤਿਗੁਰੂ ਜੀ ਨੇ ਅੰਨ ਖਾਣ ਤੋਂ ਵਰਜਿਆ ਵੀ ਨਹੀਂ। ਜਿਹੜੇ ਕਹਿੰਦੇ ਨੇ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਠੀਕ ਹੈ, ਸਤਿਗੁਰੂ ਜੀ ਨੇ ਲਿਖਿਆ ਹੈ, ਇਉਂ ਤਾਂ ਨਹੀਂ ਕਿਹਾ ਵੀ ਤੁਸੀਂ ਅੰਨ ਨਹੀਂ ਖਾਣਾ। ਇਉਂ ਤੇ ਜ਼ਿਕਰ ਮਿਲਦਾ ਹੈ ਗੁਰਬਾਣੀ ਦੇ ਵਿੱਚ, ਜਪੀਆ ਨਾਮ ਅੰਨ ਕੈ ਸਾਧ। ਔਰ ਜਿਹੜੇ ਅੰਨ ਦਾ ਤਿਆਗ ਕਰਦੇ ਨੇ ਉਹਨਾਂ ਨੂੰ ਜ਼ਰੂਰ ਸਤਿਗੁਰੂ ਜੀ ਨੇ ਪਾਖੰਡੀ ਕਥਨ ਕੀਤਾ ਹੈ, ਛੋਡੈ ਅੰਨ ਕਰਹਿ ਪਾਖੰਡ, ਨਾ ਸੁਹਾਗਣ ਨਾ ਉਹ ਰੰਡ। ਹਾਂ, ਸਾਰ ਸੰਗਤ ਕਹਿਣ ਤੋਂ ਭਾਵ ਕਈ ਵਾਰ ਆਪਾਂ ਜਦੋਂ ਗੁਰਬਾਣੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਵਿਚਾਰ ਆਉਂਦੀ ਹੈ ਨਾ, ਬਸ ਆਪਾਂ ਇੱਕੋ ਹੀ ਪੱਖ ਲੈ ਦਿੰਦੇ ਹਾਂ, ਉਹਦੇ ਤੇ ਹੀ ਇੰਨਾ ਜ਼ੋਰ ਦੇ ਦਿੰਦੇ ਹਾਂ, ਜਿਹੜਾ ਦੂਸਰਾ ਪੱਖ ਉਸ ਨੂੰ ਕਈ ਵਾਰ ਆਪਾਂ ਨਜ਼ਰਅੰਦਾਜ਼ ਹੀ ਕਰ ਦਿੰਦੇ ਹਾਂ। ਉਹ ਸਾਰ ਸੰਗਤ ਗੁਰਬਾਣੀ ਨਾ ਤੇ ਸਾਨੂੰ ਕਿਸੇ ਭੰਬਲ ਭੂਸੇ ਵਿੱਚ ਪਾਉਂਦੀ ਹੈ। ਸਾਨੂੰ ਤੇ ਸਤਿਗੁਰੂ ਜੀ ਭਰਮਾਂ ਦੀਆਂ ਘੁੰਮਣ ਘੇਰੀਆਂ ਵਿੱਚੋਂ ਕੱਢ ਰਹੇ ਨੇ, ਉਹ ਸਾਨੂੰ ਕਿਸੇ ਚੱਕਰ ਵਿੱਚ ਕਿਵੇਂ ਪਾ ਸਕਦੇ ਨੇ, ਕਿਸੇ ਭਰਮ ਦੀ ਗੁੰਜਾਇਸ਼ ਕਿਵੇਂ ਛੱਡ ਸਕਦੇ ਨੇ। ਹਾਂ, ਸਾਧ ਸੰਗਤ ਧਿਆਨ ਦਿਓ, ਸਤਿਗੁਰੂ ਜੀ ਨੇ ਸਾਨੂੰ ਵਰਜਿਆ ਨਿੰਦਨੀਆਂ ਕਰਮਾਂ ਤੋਂ, ਪਾਪ ਕਰਮਾਂ ਤੋਂ। ਔਰ ਪ੍ਰਮਾਣ ਜਦੋਂ ਕਿਸੇ ਨੂੰ ਵਰਜਣ ਵਾਸਤੇ ਦਿੱਤਾ ਜਾਵੇ ਨਾ, ਫਿਰ ਉਸ ਪ੍ਰਮਾਣ ਦਾ ਹਮੇਸ਼ਾ ਇੱਕੋ ਹੀ ਪੱਖ ਲਿਆ ਜਾਂਦਾ ਹੈ। ਦੇਖੋ, ਕੂਕਰ ਦਾ ਪੱਖ ਆਉਂਦਾ ਹੈ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਿੱਚ। ਇੱਕ ਤੇ ਪੱਖ ਸਤਿਗੁਰੂ ਜੀ ਨੇ ਬਿਆਨ ਕੀਤਾ ਹੈ, ਏਕ ਭਗਤ ਭਗਵਾਨ ਜੇ ਪ੍ਰਾਨੀ ਕਾ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਵੀ ਜਿਨ੍ਹਾਂ ਦੇ ਹਿਰਦੇ ਪਰਮੇਸ਼ਰ ਦੀ ਭਗਤੀ ਤੋਂ ਬਗੈਰ, ਬੰਦਗੀ ਤੋਂ ਬਗੈਰ ਸਖਣੇ ਨੇ, ਉਹ ਇਨਸਾਨ ਇਨਸਾਨ ਨਹੀਂ, ਉਹ ਤੇ ਸੂਰਾਂ ਦੀ ਨਿਆਈ ਜਾਂ ਕੂਕਰਾਂ ਦੀ ਨਿਆਈ ਨੇ। ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਹੁਣ ਨਾਲ ਹੀ ਅੱਗੇ ਫਿਰ ਦ੍ਰਿਸ਼ਟਾਂਤ ਕੂਕਰ ਦਾ ਹੀ ਦਿੱਤਾ ਹੈ, ਪਰ ਉਹ ਹੋਰ ਪੱਖ ਲੈ ਕੇ।
ਫਿਰ ਤੇ ਖੰਡਨ ਹੋ ਗਿਆ। ਜੇ ਆਪਾਂ ਇਹ ਅਗਲੇ ਸ਼ਲੋਕ ਦਾ ਜਦੋਂ ਜ਼ਿਕਰ ਕਰਨਾ ਹੈ, ਉਹਦੇ ਵਿੱਚ ਵੀ ਪਹਿਲਾਂ ਹੀ ਪੱਖ ਲੈ ਲਈਏ। ਇੱਥੇ ਕੂਕਰ ਦੇ ਸੁਭਾਅ ਦੀ ਗੱਲ ਹੋ ਰਹੀ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਵੀ ਜਿਸ ਤਰ੍ਹਾਂ ਜਿਹੜਾ ਕੂਕਰ, ਇਸ ਨੂੰ ਸੁਆਮੀ ਭਗਤ ਮੰਨਿਆ ਗਿਆ ਹੈ, ਇਹ ਆਪਣੇ ਮਾਲਕ ਦਾ ਵਫਾਦਾਰ ਹੋਇਆ ਕਰਦਾ ਹੈ। ਐ ਜੀਵ, ਐ ਇਨਸਾਨ, ਤੂੰ ਵੀ ਉਸ ਪਰਮਾਤਮਾ ਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਵਫਾਦਾਰ ਹੋ ਕੇ, ਆਪਣੇ ਸੁਆਮੀ ਦਾ ਸੇਵਕ ਹੋ ਕੇ, ਜੇ ਸੁਆਮੀ ਨੇ ਤੈਨੂੰ ਇਹ ਤਮਾਮ ਜੂਨੇ ਦੀ ਸਰਦਾਰ ਦੇਹੀ ਅਸ਼ਰਫੁਲ ਮਖਲੂਕਾਤ ਮਾਨਵ ਤਨ ਬਖਸ਼ ਦਿੱਤਾ ਹੈ, ਵੀ ਤੂੰ ਉਸ ਮਾਲਕ ਦਾ ਸ਼ੁਕਰ ਕਰ, ਇੱਕ ਮਨ ਇੱਕ ਚਿੱਤ ਹੋ ਕੇ ਉਸ ਦੀ ਬੰਦਗੀ ਵਿੱਚ ਜੁੜ, ਉਹਦੇ ਉੱਪਰ ਨਿਸ਼ਚਾ ਰੱਖ ਕੇ। ਕਿਹੋ ਜਿਹਾ ਨਿਸ਼ਚਾ? ਜਿਹੋ ਜਿਹਾ ਨਿਸ਼ਚਾ ਕੂਕਰ ਦਾ ਆਪਣੇ ਸੁਆਮੀ ਦੇ ਉੱਪਰ ਹੋਇਆ ਕਰਦਾ ਹੈ। ਉਹਦਾ ਦਰ ਮੱਲ ਕੇ ਬੈਠ ਜਾਂਦਾ ਹੈ, ਉਹਦੇ ਬੂਹੇ ਵੱਲ ਟਿਕਟਿਕੀ ਲਗਾ ਕੇ ਦੇਖਦਾ ਰਹਿੰਦਾ ਹੈ। ਉਸ ਨੂੰ ਨਿਸ਼ਚਾ ਹੁੰਦਾ ਹੈ ਵੀ ਮੇਰਾ ਮਾਲਕ ਮੈਨੂੰ ਖਾਣ ਵਾਸਤੇ ਟੁੱਕਰ ਪਾ ਹੀ ਦੇਵੇਗਾ। ਤੇਰਾ ਨਿਸ਼ਚਾ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਆਪਣੇ ਮਾਲਕ ਦੇ ਉੱਪਰ, ਅਕਾਲ ਪੁਰਖ ਵਾਹਿਗੁਰੂ ਦੇ ਉੱਪਰ। ਇਸ ਤਰ੍ਹਾਂ ਤੂੰ ਵੀ ਕੂਕਰ ਦੀ ਤਰ੍ਹਾਂ ਸੁਆਮੀ ਭਗਤ ਹੋ ਕੇ ਉਸ ਦੀ ਬੰਦਗੀ ਕਰ। ਹਾਂ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਸਾਰ ਸੰਗਤ ਕਹਿਣ ਤੋਂ ਭਾਵ, ਜਦੋਂ ਆਪਾਂ ਗੁਰਬਾਣੀ ਦਾ ਅਧਿਐਨ ਕਰਨਾ, ਗੁਰਬਾਣੀ ਪੜ੍ਹਨੀ, ਠੀਕ ਹੈ, ਗੁਰਬਾਣੀ ਅਗਾਧ ਬੋਧ ਹੈ, ਪਰ ਫਿਰ ਵੀ ਸਤਿਗੁਰੂ ਜੀ ਨੇ ਸਾਨੂੰ ਵਿਚਾਰ ਦਿੱਤੀ ਹੈ। ਹਰ ਪੱਖ ਤੋਂ ਗੁਰਬਾਣੀ ਦਾ ਅਧਿਐਨ ਕਰਨਾ ਬਣਦਾ ਹੈ। ਫਿਰ ਇਹ ਗੁਰੂ ਕੀ ਪਵਿੱਤਰ ਬਾਣੀ ਇਹ ਸਾਡੇ ਵਾਸਤੇ ਇੱਕ ਰੋਸ਼ਨ ਮੀਨਾਰ ਬਣ ਜਾਏਗੀ। ਇਹ ਸਾਡੇ ਅੰਦਰ ਦਾ ਅਗਿਆਨਤਾ ਦਾ ਹਨੇਰਾ ਦੂਰ ਕਰ ਦੇਵੇਗੀ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ। ਇਹ ਸਾਡੇ ਮਨਾਂ ਨੂੰ ਲੱਗੇ ਭਰਮਾਂ ਦੇ ਤਾਲੇ, ਭਰਮਾਂ ਦੇ ਜਿੰਦਰੇ ਖੋਲ੍ਹ ਦੇਵੇਗੀ। ਗੁਰ ਪਾਹੂ ਕੁੰਜੀ ਨਿਵਲ ਮਨ ਕੋਠਾ ਤਨ ਛੱਤ। ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਗੜੈ, ਅਵਰ ਨਾ ਕੁੰਜੀ ਹੱਥ। ਇਹ ਸਾਨੂੰ ਭਰਮਾਂ ਦੀਆਂ ਘੁੰਮਣ ਘੇਰੀਆਂ ਵਿੱਚੋਂ ਕੱਢ ਦੇਵੇਗੀ। ਇਹ ਸਾਨੂੰ ਸਾਡੇ ਨਿੱਜ ਘਰ ਤੱਕ ਪਹੁੰਚਾ ਦੇਵੇਗੀ। ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ ਸਾਚ ਸਮਾਣੀ।
ਇਹੋ ਹੀ ਪਵਿੱਤਰ ਬਾਣੀ, ਇਹੋ ਹੀ ਸਤਿਗੁਰੂ ਜੀ ਦਾ ਬਖਸ਼ਿਆ ਗਿਆਨ ਸਾਡੇ ਵਾਸਤੇ ਗੁਰੂ ਰੂਪ ਹੋ ਨਿਬੜੇਗਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਕਾ ਬਖਸ਼ਿਆ ਇਹੋ ਹੀ ਸ਼ਬਦ ਸਾਡੇ ਲਈ ਸ਼ਬਦ ਗੁਰ ਪੀਰਾ, ਗਹਿਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨ।